ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਲਲਤੋਂ, ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਸੂਬੇ ਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰਦੇ ਆ। ਇੱਕ ਨਾ ਬੇਨਤੀ ਭਰਾਵਾਂ ਨੂੰ ਕਿ ਕੱਲ੍ਹ ਇੱਕ ਨਾ ਵੀਡੀਓ ਪਾਈ ਸੀ, ਜਿਹਦੇ ਵਿੱਚ ਦੱਸਿਆ ਸੀਗਾ ਵੀ ਜਿਹੜੇ ਸਿਵਲ ਹਸਪਤਾਲ ਵਾਲੇ ਆ, ਡਾਕਟਰ ਨਹੀਂ ਆ, ਡਾਕਟਰ ਆਪਣੇ CMC ਵਾਲੇ, ਉਹ ਸਾਡੇ ਪਿੰਡ ਦੇ ਵਿੱਚ ਚਲੋ ਅੱਗੇ ਵੀ ਬਹੁਤ ਟਾਈਮ ਤੋਂ ਆ ਰਹੇ ਆ, ਕੋਈ ਨਵੇਂ ਨਹੀਂ ਆਉਣ ਲੱਗੇ। ਜਿੱਦਾਂ ਤਕਰੀਬਨ ਕਹਿ ਲਈਏ ਵੀ ਹਸਪੀਟਲ ਬਣਿਆ ਜਦ ਹੀ ਆ ਰਹੇ ਨੇ। ਕੱਲ੍ਹ ਉਹਨਾਂ ਦੇ ਆਉਣ ਵਿੱਚ ਅੰਤਰ ਕੀ ਸੀ ਤੇ ਪਹਿਲਾਂ ਆਉਣ 'ਚ ਅੰਤਰ ਕੀ ਆ? ਅੱਗੇ ਆਉਂਦੇ ਆ ਰੂਟੀਨ 'ਚ, ਜੋ ਚੈੱਕਅਪ ਆਪਦਾ ਕਰਦੇ ਆ, ਕਰਕੇ ਲੈ ਜਾਂਦੇ ਆ। ਪਰ ਜਿਹੜਾ ਕੱਲ੍ਹ ਵਾਲਾ ਸੀ, ਉਹਦੇ ਵਿੱਚ ਉਹਨਾਂ ਨੇ ਇੱਕ ਸਾਈਨ ਕਰਵਾ ਰਹੇ ਸੀ ਨਾਲ। ਸਾਈਨ, ਚਲੋ ਕਾਗਜ਼ ਉੱਤੇ ਲੈਟਰ ਭਰਿਆ ਹੋਇਆ ਕਾਗਜ਼, ਉਹ ਸਾਈਨ ਕਰਵਾ ਰਿਹਾ, ਕੋਈ ਕਿਸੇ ਨੂੰ ਇਤਰਾਜ਼ ਨਹੀਂ, ਕੋਈ ਨਹੀਂ, ਠੀਕ ਆ, ਸਾਈਨ ਕਰਾ ਲਓ, ਹਨਾ। ਪਰ ਉਹਨਾਂ ਦੇ ਵਿੱਚ ਇੱਕ ਕਾਗਜ਼ ਖਾਲੀ ਸੀ, ਉਹਦੇ ਉੱਤੇ ਲਿਖਿਆ ਸੀਗਾ ਸਹਿਮਤੀ ਪੱਤਰ। ਉਹ ਸਹਿਮਤੀ ਪੱਤਰ ਉੱਤੇ ਲਿਖਿਆ ਸੀ ਖਾਲੀ ਕਾਗਜ਼ ਦੇ ਉੱਤੇ, ਉਹਦੇ ਉੱਤੇ ਉਹ ਸਾਈਨ ਕਰਵਾ ਰਹੇ ਸੀ। ਉਸ ਚੀਜ਼ ਦੀ ਸਾਨੂੰ ਇਤਰਾਜ਼ ਆ ਤੇ ਰਹੂਗਾ, ਇਤਰਾਜ਼ ਹੈ ਵੀ ਉਸ ਚੀਜ਼ ਦਾ ਤੇ ਰਹੂਗਾ ਵੀ, ਕਿਉਂਕਿ ਖਾਲੀ ਸਾਈਨ ਦੇ ਉੱਤੇ, ਸਹਿਮਤੀ ਪੱਤਰ ਦੇ ਉੱਤੇ ਸਾਈਨ ਕਰਵਾ ਕੇ ਸਾਥੋਂ ਕੱਲ੍ਹ ਨੂੰ ਕਿਸੇ ਵੀ ਚੀਜ਼ ਲਈ ਉਹ ਵਰਤ ਸਕਦੇ ਆ। ਇਹਦੀ ਇੱਕ ਤੁਹਾਨੂੰ ਮੈਂ ਦੱਸਦਾ ਉਦਾਹਰਨ ਵੀ ਜਦੋਂ ਦਾਖਾ ਹੈ ਪਿੰਡ ਆਪਣੇ ਕੋਲੇ ਮੁੱਲਾਂਪੁਰ ਦੇ ਨਾਲ, ਉੱਥੇ ਜ਼ਮੀਨਾਂ ਐਕਵਾਇਰ ਕੀਤੀਆਂ ਸੀ ਪਹਿਲਾਂ। ਉੱਥੇ ਐਸੇ ਤਰਜ਼ ਦੇ ਉੱਤੇ ਇਹਨਾਂ ਨੇ ਅਧਿਕਾਰੀ ਆਪਦੇ ਜਿਹੜੇ ਹੈਗੇ ਆ ਸਰਕਾਰ ਨੇ ਭੇਜੇ ਸੀ। ਤੇ ਦੇਖੋ, ਮੈਂ ਇੱਕ ਚੀਜ਼ ਕਲੀਅਰ ਕਰਦਾ ਕਿ ਸਰਕਾਰ ਚਾਹੇ ਕੋਈ ਵੀ ਹੋਵੇ, ਅਕਾਲੀ, ਕਾਂਗਰਸੀ, ਝਾੜੂ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੀ ਸਰਕਾਰ ਪੰਜਾਬ ਦੇ ਵਿਰੋਧਤਾ ਦੀ ਗੱਲ ਕਰੂ, ਪੰਜਾਬ ਦੇ ਉਜਾੜੇ ਦੀ ਗੱਲ ਕਰੂ, ਅਸੀਂ ਉਹਦੇ ਖਿਲਾਫ ਖੜ੍ਹੇ ਸੀ, ਖੜ੍ਹੇ ਹਾਂ ਤੇ ਖੜ੍ਹੇ ਰਹਾਂਗੇ, ਸਰਕਾਰ ਚਾਹੇ ਕੋਈ ਵੀ ਹੋਵੇ। ਉਦੋਂ ਇਹਨਾਂ ਨੇ ਉੱਥੇ ਦਾਖੇ ਪਿੰਡ ਦੇ ਵਿੱਚ ਕੀ ਕੀਤਾ ਕਿ ਲੋਕਾਂ ਨੂੰ ਭੇਜਿਆ, ਇੱਕ ਨਾ ਆਪਣੇ ਕਰਮਚਾਰੀਆਂ ਨੂੰ ਲੋਕਾਂ ਦੇ ਖੇਤਾਂ ਵਿੱਚ, ਜ਼ਮੀਂਦਾਰਾਂ ਦੇ ਕੋਲੇ। ਕਹਿੰਦੇ ਜੀ ਤੁਹਾਡੀ ਮੋਟਰ ਤੇ ਕਿੰਨੇ ਦਰਖਤ ਆ ਜੀ, ਤੇ ਬੋਰ ਆ ਤੁਹਾਡਾ, ਕੋਠਾ ਤੁਹਾਡਾ, ਸਾਰਾ ਲਿਖੀ ਗਏ, ਨਾਲ ਉਹ ਸਾਈਨ ਕਰਵਾਈ ਗਏ। ਜਦੋਂ ਜ਼ਿਮੀਂਦਾਰਾਂ ਨੇ ਕਿਹਾ ਵੀ ਇਹ ਸਾਈਨ ਕਿਸ ਚੀਜ਼ ਦੇ ਕਰਵਾ ਰਹੇ ਹੋ, ਤਾਂ ਉਹ ਕਹਿੰਦੇ ਜੀ ਇਹ ਸਾਈਨ ਤੁਹਾਡੇ ਇਸ ਚੀਜ਼ ਦੇ ਕਰਵਾ ਰਹੇ ਆ ਵੀ ਤੁਹਾਡੇ ਭਾਈ ਮੋਟਰ ਜਿਹੜਾ ਦਰਖਤ ਖੜ੍ਹਾ ਵੀ ਇਹ ਬਾਹਲਾ ਨਹੀਂ ਤਾਂ 5-7 ਹਜ਼ਾਰ ਦਾ ਦਰਖਤ ਵੀ ਹੈਗਾ, ਵੀ ਜਿਹੜਾ ਤੁਹਾਡਾ ਮੋਟਰ ਤੇ ਕੋਠਾ ਪਾਇਆ ਹੋਇਆ, ਵੀ ਇਹ ਕੋਠਾ ਵੀ ਤੁਹਾਡਾ ਬਾਹਲਾ ਨਹੀਂ ਤਾਂ ਕਹਿ ਲਓ ਵੀ ਰੁਪਈਆ 25-30 ਹਜ਼ਾਰ ਕੋਠੇ ਉੱਤੇ ਵੀ ਲੱਗਿਆ ਹੋਇਆ ਤੁਹਾਡਾ, ਵੀ ਤੁਹਾਨੂੰ ਇਸ ਚੀਜ਼ ਦਾ ਹੀ ਮੁਆਵਜ਼ਾ ਜਿਹੜਾ ਉਹ ਜ਼ਮੀਨ ਦੇ ਨਾਲ ਦਵਾਵਾਂਗੇ। ਸਰਕਾਰ ਨੇ ਕਿਹਾ ਵੀ ਦਵਾਂਗੇ, ਜਿਨ੍ਹਾਂ ਦੇ ਉੱਤੇ ਲਿਖੇ ਹੋਏ ਆ ਵੀ ਮਤਲਬ ਇਹ ਲੱਗੇ ਹੋਏ ਆ, ਵੀ ਤੁਸੀਂ ਉਹਨਾਂ ਦੇ ਸਾਈਨ ਕਰਵਾ ਕੇ ਜਿਹੜੇ ਆ ਉਹ ਲੈ ਕੇ ਆਓ, ਵੀ ਇਹਨਾਂ ਨੂੰ ਇਸ ਚੀਜ਼ ਦਾ ਵੀ ਜਿਹੜਾ ਮੁਆਵਜ਼ਾ ਆਪਾਂ ਉਹ ਦਵਾਂਗੇ। ਚਲੋ ਲੋਕਾਂ 'ਚ ਕਹਿ ਲਓ ਇੰਨੀ ਜਾਗਰਤੀ ਨਹੀਂ ਸੀ, ਸਾਈਨ ਕਰਤੇ। ਉਸ ਤੋਂ ਬਾਅਦ ਜਦੋਂ ਜ਼ਮੀਨਾਂ ਐਕਵਾਇਰ ਹੋ ਗਈਆਂ ਸਾਰੀਆਂ, ਉਹ ਕੰਮ ਨਿਬੜ ਗਿਆ।
ਜਦੋਂ ਪੈਸੇ ਨਾ ਮਿਲੇ ਪੂਰੇ, ਉਹ ਬੰਦਿਆਂ ਨੇ ਕੇਸ ਲਾਤਾ। ਜਦੋਂ ਕੇਸ ਲਾਇਆ ਕੋਰਟ ਦੇ ਵਿੱਚ, ਤਾਂ ਪਹਿਲੀ ਤਰੀਕ ਦੇ ਉੱਤੇ ਹੀ ਉਹਨਾਂ ਦਾ ਕੇਸ ਆ ਜਿਹੜਾ ਜੱਜ ਸਾਹਿਬ ਨੇ ਖਾਰਜ ਕਰਤਾ। ਕਹਿੰਦਾ ਜੀ ਆਹ ਦੇਖੋ, ਤੁਹਾਡੇ ਸਾਈਨ ਕਰਕੇ ਦਿੱਤੇ ਹੋਏ ਨੇ ਵੀ ਸਾਡੀ ਸਹਿਮਤੀ ਹੈ ਇਹਦੇ ਨਾਲ। ਉਹ ਕਹਿੰਦੇ ਜੀ ਇਹਦੇ ਉੱਤੇ ਤਾਂ ਵੀ ਇਹ ਸਾਨੂੰ ਇਸ ਕਰਕੇ ਸਾਈਨ ਕਰਾਏ ਸੀ ਵੀ ਤੁਹਾਡੇ ਜਿਹੜੇ ਮੋਟਰ ਵਾਲੇ ਕੋਠੇ ਨੇ ਜਾਂ ਦਰਖਤ ਨੇ ਵੀ ਉਹਨਾਂ ਦਾ ਮੁਆਵਜ਼ਾ ਜਿਹੜਾ ਤੁਹਾਨੂੰ ਉਹ ਦਿੱਤਾ ਜਾਊਗਾ। ਜੱਜ ਸਾਹਿਬ ਕਹਿੰਦੇ ਵੀ ਇਹ ਤੇ ਕੋਈ ਕੋਠੇ ਦਾ ਨਾਂ ਨਹੀਂ, ਕੋਈ ਦਰਖਤ ਦਾ ਨਾਂ ਨਹੀਂ, ਇਹ ਜ਼ਮੀਨਾਂ ਐਕਵਾਇਰ ਦੇ ਮਸਲੇ ਤੁਹਾਡੇ ਸਾਈਨ ਹੋਏ ਵੇ ਆ, ਆਹ ਤੁਹਾਡੇ ਸਾਹਮਣੇ ਇਹ ਕਾਗਜ਼। ਇਹ ਅਸੀਂ ਕਹਿੰਦੇ ਹੁੰਦੇ ਨਾ ਵੀ ਦੁੱਧ ਤੋਂ ਗਰਮ ਤੋਂ ਡਰਿਆ ਪਿਆ, ਪਾਣੀ ਫੂਕ ਫੂਕ ਕੇ ਪੀਂਦਾ, ਕਿਉਂਕਿ ਸਾਡੇ ਨਾਲ ਹੋਇਆ ਹੋਇਆ ਪਿਆ ਪਹਿਲਾਂ ਅਸੀਂ। ਪਰ ਮੈਨੂੰ ਪਤਾ ਨਹੀਂ ਕਿਉਂ ਮੇਰੇ ਪਿੰਡ ਦੇ ਸਰਪੰਚ ਸਾਹਿਬ ਨੂੰ ਬਹੁਤ ਇਸ ਚੀਜ਼ ਦਾ ਦੁੱਖ ਲੱਗਿਆ। ਤੇ ਚਲੋ ਕੋਈ ਗੱਲਬਾਤ ਆ ਬੰਦਾ ਕੋਈ ਬਹਿ ਕੇ ਕਰ ਲੈਂਦਾ, ਤੇ ਉਹਨੇ ਬੜੀ ਕਹਿ ਲਓ ਭੱਦੀ ਸ਼ਬਦਾਵਲੀ ਦੇ ਵਿੱਚ ਰਿਕਾਰਡਿੰਗ ਪਾਤੀ। ਕਹਿੰਦਾ ਜੀ ਪ੍ਰਧਾਨ ਪ੍ਰਧੂਨ ਕੁਛ ਵਾਹਵਾ ਬੋਲਿਆ ਜੀ ਉਹ ਜੀ ਤੁਰੇ ਫਿਰਦੇ ਨੇ ਵੀ ਜੇ ਇਹੋ ਜਿਹੀ ਗੱਲਬਾਤ ਆ ਤਾਂ ਮੈਂ ਡਾਕਟਰਾਂ ਨਾਲ ਗੱਲ ਹੋ ਗਈ ਵੀ ਡਾਕਟਰਾਂ ਨੂੰ ਕਹਿੰਦਾ ਤੁਸੀਂ ਆਇਓ, ਵੀ ਜੇ ਕੋਈ ਆਈ ਆ ਤਾਂ ਫਿਰ ਕੋਈ ਰੋਕ ਕੇ ਦਿਖਾਵੇ, ਮੈਂ ਕਰਾਊਂਗਾ। ਉਹ ਮੈਂ ਬੇਨਤੀ ਕਰਦਾ ਸਰਪੰਚ ਸਾਹਿਬ, ਤੁਸੀਂ ਤਾਂ ਉਦੋਂ ਵੀ ਪ੍ਰਸ਼ਾਸਨ ਜਿਹੜਾ ਆਪਦਾ ਲਾਮ ਲਸ਼ਕਰਾ ਲੈ ਕੇ ਆਇਆ ਸੀ, ਜਦੋਂ ਹਰਦੀਪ ਉਹਨਾਂ ਵਾਲੀ ਹਿੰਦ ਵਾਲੀ ਮੋਟਰ ਤੇ ਮੋਰਚਾ ਲੱਗਿਆ ਸੀ, ਉਦੋਂ ਵੀ ਤੁਸੀਂ ਤਾਂ ਖਿਲਾਫ ਖੜ੍ਹੇ ਹੀ ਸੀ। ਜਾਂ ਤਾਂ ਫਿਰ ਉਦੋਂ ਕਬਜ਼ਾ ਦਵਾ ਲੈਂਦੇ ਉਹਨਾਂ ਨੂੰ। ਅਗਲੇ ਦੀ ਧੌਣ ਤੇ ਗੋਡਾ ਰੱਖ ਕੇ 1.5 ਕਰੋੜ ਰੁਪਈਆ ਦਵਾਇਆ ਜ਼ਿਮੀਂਦਾਰ ਨੂੰ। ਜਿਹੜੇ ਬੰਦੇ ਨੇ ਪੈਸੇ ਚੱਕ ਲਏ ਸੀ, ਉਹਦੀ ਜ਼ਮੀਨ ਆਪਾਂ ਜਦੀ ਛੱਡਤੀ ਸੀ। ਇਹ ਭਾਈ ਇਹਨੇ ਪੈਸੇ ਚੱਕ ਲਏ, ਆਪਾਂ ਗਲਤ ਲੜਾਈ ਆ ਜੀ ਉਹ ਨਹੀਂ ਲੜਨੀ। ਇਹ ਜਿਹੜੇ ਮਸਲੇ ਹੁੰਦੇ ਆ ਨਾ ਪਿੰਡ ਦੇ, ਜਿਹੜੀਆਂ ਜ਼ਮੀਨਾਂ ਰਿਕਵਾਇਰ ਹੋ ਰਹੀਆਂ, ਜਿਹਦੀ ਜ਼ਮੀਨ ਐਕਵਾਇਰ ਹੋਣੀ ਆ ਬਾਈ, ਉਹਨੂੰ ਪਤਾ ਇਸ ਚੀਜ਼ ਦਾ। ਜਦੋਂ ਬਿਜਲੀ ਘਰ ਬਣਿਆ, ਉਦੋਂ ਤੁਹਾਡੇ 2 ਕਿੱਲੇ ਆਉਂਦੇ ਸੀ, ਸ਼ਾਇਦ 2.5 ਕਿੱਲੇ। ਸਰਪੰਚ ਸਾਹਿਬ, ਤੁਹਾਨੂੰ ਕਹਿ ਰਿਹਾ, ਤੁਹਾਡੇ 2-2.5 ਕਿੱਲੇ ਉਦੋਂ ਆ ਰਹੇ ਸੀ। ਤੁਹਾਡੇ ਫਾਦਰ ਸਾਹਿਬ ਸਭ ਤੋਂ ਐਂਡ ਤੱਕ ਲੜਦੇ ਰਹੇ ਆ। ਪਰ ਮੈਂ ਇਹ ਨਹੀਂ ਕਹਿੰਦਾ ਕਿਉਂ ਲੜਦੇ ਰਹੇ ਆ, ਮੈਂ ਕਹਿੰਦਾ ਸਲੂਟ ਆ ਦੋਨਾਂ ਭਰਾਵਾਂ ਨੂੰ ਕਿ ਉਹ ਆਪਦੇ ਹੱਕ ਦੀ ਖਾਤਰ ਲੜਨਾ ਚਾਹੀਦਾ, ਜਿੰਨਾ ਟਾਈਮ ਸਰੀਰ ਚੱਲਦਾ ਨਾ, ਲੜਨਾ ਚਾਹੀਦਾ ਹੱਕ ਦੀ ਖਾਤਰ। ਸਾਰਿਆਂ ਤੋਂ ਐਂਡ ਦੇ ਵਿੱਚ ਤੁਹਾਡੀ ਜ਼ਮੀਨ ਐਕਵਾਇਰ ਹੋਈ ਸੀ ਉਦੋਂ, ਬਾਕੀ ਸਾਰਿਆਂ ਪਹਿਲਾਂ ਉਹਨਾਂ ਨੇ ਕਬਜ਼ਾ ਮਾਰ ਲਿਆ ਸੀ। ਪਰ ਜੇ ਕਿਤੇ ਉਸ ਟਾਈਮ ਸਾਰੇ ਬਿਜਲੀ ਘਰ ਜਿਹਨੇ ਜ਼ਮੀਨ ਰਿਕਵਾਇਰ ਹੋਈ ਆ, ਸਾਰੇ ਸਾਥ ਤੁਹਾਡੇ ਬਾਪੂ ਉਹਨਾਂ ਦਾ ਦੇ ਦਿੰਦੇ, ਤਾਂ ਇਹ ਗ੍ਰਿਡ ਨਹੀਂ ਸੀ ਬਣਦਾ ਇੱਥੇ। ਸਾਰੇ ਲੋਕ ਉਦੋਂ ਸਾਈਡ ਤੇ ਹੋ ਗਏ ਵੀ ਚੱਲ ਕੋਈ ਨਹੀਂ, ਆਪਾਂ ਕੀ ਲੈਣਾ, ਆਪਾਂ ਕੀ ਲੈਣਾ। ਤਾਂ ਕਰਕੇ ਗ੍ਰਿਡ ਆ ਜਿਹੜਾ ਬਣਿਆ। ਜੇ ਕਿਤੇ ਤੇਰੇ ਬਾਪੂ ਉਹਨਾਂ ਦਾ ਸਾਥ ਸਾਰਾ ਪਿੰਡ ਨੂੰ ਦੇ ਦਿੰਦਾ, ਜਿਹੜੇ ਨਾਲ ਦੇ ਪਿੰਡ ਆ ਉਹ ਦੇ ਦਿੰਦੇ, ਤਾਂ ਇਹ ਗ੍ਰਿਡ ਕਦੇ ਨਹੀਂ ਸੀ ਬਣਦਾ। ਇਹ ਜਿਨ੍ਹਾਂ ਦੀ ਜ਼ਮੀਨ ਨਾ ਜਦੋਂ ਜਾਂਦੀ ਆ, ਇਹ ਉਹਨੂੰ ਉਸ ਚੀਜ਼ ਦਾ ਉਹਨੂੰ ਪਤਾ ਹੁੰਦਾ। ਮੇਰਾ ਭਰਾ, ਐਵੇਂ ਨਾ ਇਹ ਰਿਕਾਰਡਿੰਗਾਂ ਪਾ ਕੇ ਇੱਦਾਂ ਇਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਕੰਮ ਤੂੰ ਕਹਿੰਦਾ ਪਿੰਡ ਦੇ ਕੰਮ ਰੋਕਦੇ ਆ, ਮੇਰਾ ਵੀਰ ਮੈਨੂੰ ਦੱਸ, ਤੂੰ ਇੱਕ ਇੱਕ ਕੰਮ ਦੱਸ ਦੇ ਵੀ ਆਹ ਕੰਮ ਪਿੰਡ ਦਾ ਜਿਹੜਾ ਪਾਈ ਇਹਨੇ ਅਮਨਦੀਪ ਨੇ ਰੋਕਤਾ।
ਮੇਰਾ ਭਰਾ, ਤੂੰ ਦੱਸ ਤਾਂ ਸਹੀ ਨਾ ਵੀ ਆਹ ਕੰਮ ਮੈਂ ਰੋਕਿਆ। ਅਸੀਂ ਤਾਂ ਕਹਿੰਦੇ ਪਿੰਡ ਦਾ ਕੰਮ ਤੂੰ ਕਰ ਜਿਹੜਾ ਕਰਦਾ ਆ, ਤੇਰੇ ਨਾਲ ਆ। ਜਿਹੜਾ ਵੀ ਕੰਮ ਕਰਨਾ ਪਿੰਡ ਦਾ ਕਰੋ ਭਰਾਵਾ, ਅਸੀਂ ਤਾਂ ਪਿੱਛੇ ਹਟ ਜਾਂਦੇ, ਤੂੰ ਕਰੋ ਜਿਹੜਾ ਪਿੰਡ ਦਾ ਕੰਮ ਕਰੋ ਜਿਹੜਾ ਕਰਨਾ। ਮੇਰਾ ਵੀਰ ਨਾ ਐਵੇਂ ਕਿਸੇ ਦੀ ਗੱਲਾਂ 'ਚ ਆ ਕੇ ਜਾਂ ਕਿਸੇ ਐਵੇਂ ਭੜਕਾਹਟ 'ਚ ਆ ਕੇ ਵੀਡੀਓ ਨਹੀਂ ਪਾ, ਰਿਕਾਰਡਿੰਗਾਂ ਪਾ ਕੇ ਕੋਈ ਇਹਨਾਂ ਦਾ ਫਾਇਦਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ। ਜੇ ਕੋਈ ਹਾਂ ਗੱਲਬਾਤ ਆਪਾਂ ਬਹਿ ਕੇ ਕਰ ਲੈਂਦੇ ਹਾਂ, ਜੇ ਕੋਈ ਗੱਲਬਾਤ ਹੈਗੀ ਆ ਆਪਾਂ ਮੇਰਾ ਵੀਰੋ ਬਹਿ ਕੇ ਕਰ ਲੈਂਦੇ ਹਾਂ, ਨਿਬੇੜ ਲੈਂਦੇ ਹਾਂ। ਪਰ ਇਹ ਇਹਨਾਂ ਚੀਜ਼ਾਂ ਦਾ ਲੋਕਾਂ ਨੂੰ ਤਮਾਸ਼ਾ ਦਿਖਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਹੁਣ ਤੁਸੀਂ ਮੋਹਤਬਰ ਬੰਦੇ ਹੋ, ਪਿੰਡ ਦਾ ਮੁਖੀ ਆ, ਸਰਪੰਚ ਪਿੰਡ ਦਾ ਮਾਲਕ ਹੁੰਦਾ, ਪਰ ਜੇ ਉਹ ਇਹੋ ਜਿਹੀਆਂ ਹਰਕਤਾਂ ਕਰੂਗਾ, ਇਹੋ ਜਿਹੀ ਭਾਸ਼ਾ ਹਰੇਕ ਨੂੰ ਮਾੜੀ ਮਾੜੀ ਗੱਲ ਤੇ ਕਰੂਗਾ, ਤਾਂ ਉਹਦਾ ਮੈਨੂੰ ਲੱਗਦਾ ਕੋਈ ਬਾਹਲਾ ਵਧੀਆ ਨਹੀਂ ਹੁੰਦਾ ਉਹ। ਤੇ ਮੇਰਾ ਭਰਾ, ਕੋਈ ਗੱਲਬਾਤ ਆ ਨਾ ਬਹਿ ਕੇ ਕਰ ਲਈਦੀ ਹੁੰਦੀ ਆ। ਤੇ ਇਹ ਬੇਨਤੀ ਆ ਤੈਨੂੰ ਵੀ ਇਹੋ ਜਿਹੇ ਕੰਮ ਜਿਹੜੇ ਉਹ ਨਾ ਕਰ। ਹਾਂ, ਜੇ ਕਿਸੇ ਪਿੰਡ ਦੇ ਵਿੱਚ ਲੱਤ ਲਾਈ ਆ ਕੰਮ 'ਚ, ਉਹ ਤੂੰ ਦੱਸ ਦੇ ਭਾਈ ਆਹ ਕੰਮ ਮੈਂ ਰੋਕਿਆ। ਉਹ ਸ਼ਰੇਆਮ ਦੱਸ ਸਾਰੇ ਪਿੰਡ ਨੂੰ ਵੀ ਭਾਈ ਮੈਂ ਆਹ ਕੰਮ ਜਿਹੜਾ ਪਿੰਡ ਦਾ ਕਰਾਉਣ ਲੱਗਿਆ ਸੀ, ਮੇਰਾ ਨਾਂ ਲੈ ਕੇ ਦੱਸੀਂ ਵੀ ਇਹਨੇ ਰੋਕਤਾ। ਭਰਾਵਾ, ਅਸੀਂ ਤਾਂ ਕਹਿੰਦੇ ਪਿੰਡ ਦਾ ਕੰਮ ਜਿਹੜਾ ਹੁੰਦਾ ਕਰੋ ਯਾਰ। ਪਿੰਡ ਦੇ ਕੰਮ ਕਰਾਉਣ ਲਈ ਤਾਂ ਪੰਚਾਇਤਾਂ ਚ ਆਉਂਦੇ ਆਪਾਂ। ਜਿਹੜਾ ਪਿੰਡ ਦਾ ਕੰਮ ਹੁੰਦਾ ਉਹ ਕਰੋ ਮੇਰਾ ਵੀਰ, ਅਸੀਂ ਕਿਸੇ ਉਹ 'ਚ ਉਹ ਨਹੀਂ ਹੈਗੇ, ਲੱਤ ਲਾਉਣ ਵਾਲਿਆਂ 'ਚ ਨਹੀਂ ਹੈ, ਜਿਹੜਾ ਵੀ ਹੈਗਾ ਕਰੋ। ਪਰ ਮੇਰਾ ਵੀਰ, ਆਹ ਨਜਾਇਜ਼ ਬਿਆਨਬਾਜ਼ੀ ਇਹਨਾਂ ਦਾ ਕੋਈ ਬਾਹਲਾ ਮੈਨੂੰ ਨਹੀਂ ਲੱਗਦਾ ਕਿ ਫਾਇਦਾ ਕੋਈ, ਕਿ ਰਿਕਾਰਡਿੰਗਾਂ ਪਾਤੀਆਂ ਗਰੁੱਪ 'ਚ ਜੀ, ਆਹ ਕਰਤਾ। ਇਹ ਮੇਰਾ ਭਰਾ, ਇਹ ਚੀਜ਼ ਤੋਂ ਸੰਕੋਚ ਕਰੀਏ ਆਪਾਂ। ਬੇਨਤੀ ਹੈ ਤੈਨੂੰ ਭਰਾ ਨੂੰ ਹੱਥ ਜੋੜ ਕੇ ਵੀ ਇਹ ਕੰਮ ਆ ਜਿਹੜੇ ਉਹ ਨਾ ਕਰ। ਠੀਕ ਹੈ ਭਰਾਵੋ, ਸਤਿ ਸ੍ਰੀ ਅਕਾਲ ਜੀ।